ਅੱਜ ਹੋ ਰਹਿਣਾ ਮੇਰੀ ਬੇਨਤੀ ਹੈ ਹੁਣ ਬੇਨਤੀਆਂ ਬੰਦ ਕਰੋ ਯਾਰਾ ਵੀਰਾ ਬਣ ਕੇ ਇੱਕ ਦੋ ਤਿੰਨ ਦਾ ਕੈਮਰਾ ਕਲੀਅਰ ਕਰ ਦਿਓ ਜੀ ਮੇਰੀ ਬੇਨਤੀ ਹੈ ਲਾਈਵ ਤੇ ਵੀ ਦੁਨੀਆ ਬਹੁਤ ਵੱਡੀ ਤعداد ਦੇ ਵਿੱਚ ਜੁੜੀ ਬੈਠੀ ਹੈ 8 ਸਾਲ ਦਾ ਚਾਂਦਪੁਰੇ ਦਾ ਕਬੱਡੀ ਕੱਪ ਹੈ ਫੁੱਟੋਂ ਤੋਂ ਨਰਜੀਤ ਬਣੀ ਸਮਾਣੇ ਖੁਰਦ ਵਾਲਾ ਫਾਈਨਲ ਦੀ ਪਹਿਲੀ ਕਬੱਡੀ ਪਾਰਿਆ ਇੱਕ ਵਾਰੀ ਫਾਈਨਲ ਮੈਚ ਦੇ ਲਈ ਤਾੜੀਆਂ ਜ਼ੋਰਦਾਰ ਰੂਪਨਗਰ ਵਾਲਾ ਰੋਪਣ ਵਾਲਾ ਸ਼ਿਵਾਲਿਕ ਦੀਆਂ ਪਹਾੜੀਆਂ ਦੀ ਬੁੱਕਲ ਦੇ ਵਿੱਚ ਬਸ ਜਾਈ ਮੇਰੀ ਬੇਟੀਆਂ ਹੂਟਰ ਤੋਂ ਪરા ਹੋ ਜਾਓ ਭਰਾ ਬਣ ਕੇ ਯਾਰ ਮੈਂ ਤੇ ਫੇਰ ਹੀ ਸ਼ੁਰੂ ਹੋਣਾ ਨਾ ਹੂਟਰ ਤੋਂ ਥੋੜਾ ਪਿੱਛੇ-ਪਿੱਛੇ ਹੋ ਜਾਈਏ ਫਾਈਨਲ ਜਿਹੜਾ ਸ਼ੁਰੂ ਹੋਣ ਜਾ ਰਿਹਾ ਇੱਕ ਵਾਰੀ ਤਾਲੀਆਂ ਜ਼ੋਰ ਨਾਲ ਇੱਕ ਜੀਤ ਬਣੀ ਸਮਾਣੇ ਖੁਰਦ ਵਾਲਾ ਪਹਿਲੀ ਬਰਸਾਲਪੁਰ ਦੀ ਟੀਮ ਦੇ ਲਈ ਪਾ ਕੇ ਆ ਗਿਆ ਪਹਿਲਾ ਪੁਆਇੰਟ ਕਹਿੰਦੇ ਬਰਸਾਲਪੁਰ ਰੋਪਣ ਰੂਪਨਗਰ ਦੀ ਟੀਮ ਦੇ ਹਿੱਸੇ ਦੇ ਵਿੱਚ ਆਜੜਿਆ ਇਹ ਜਿਲ੍ਹਾ ਸ੍ਰੀ ਅਮਰਸੰਗ ਸਾਹਿਬ ਤੋਂ ਚੱਲ ਕੇ ਆਇਆ ਇਹ ਦੀਪ ਹੈ ਗੁਰਜੀ ਦੀ ਧਰਤੀ ਦਾ ਮਾਝੇ ਦਾ ਮਝ ਹੈ ਅੱਜ ਚਾਂਦਪੁਰੇ ਦੇ ਮੇਲੇ ਤੇ ਪੁੱਜਿਆ ਹੋਇਆ ਇੱਕ ਪਾਸੇ ਜੋਰ ਲੱਗਿਆ ਹੋਇਆ ਔਰ ਟੱਕਰ ਵੇਖਣ ਜੋਗਾ ਇਹ ਬਰਸਾਲਪੁਰ ਜਾਂ ਪੇਲੂ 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 ਓਏ ਅੱਜ ਚਾਂਦਪੁਰੇ ਦੇ ਵਿੱਚ ਕਹਿਰ ਕਰ ਗਿਆ ਓਏ ਚਾਂਦਪੁਰੇ ਦੇ ਵਿੱਚ ਕੋਕੇ ਚੜ ਗਿਆ ਚਾਂਦਪੁਰੇ ਦੇ ਵਿੱਚ ਬੱਲੇ ਬੱਲੇ ਕਰਵਾ ਗਿਆ ਪਾਲੇ ਘਲੋਟੀ ਦੀ ਕਬੱਡੀ ਤੇ ਡਾਕਟਰ ਜੀ ਕਰਦੇ ਚਰਚਾ ਘਲੋਟੀ ਵਾਲਾ ਪਾਲਾ ਇਸ ਲਈ ਰੇਡ ਪਾਉਣ ਦੇ ਲਈ ਖੇਡ ਦੇ ਮੈਦਾਨ ਵਿੱਚ ਵੜਦਾ ਹੋਇਆ ਰੋ ਕੱਠ ਵੀ ਜਿਉਂਦਾ ਕਿਉਂ ਹੈ ਇਹ ਕਬੱਡੀ ਦੇ ਸੱਚੇ ਸੁੱਚੇ ਆਸਕ ਹੈ ਅੱਜ ਕਹਿੰਦੇ ਓ ਚਾਂਦਪੁਰੇ ਵਾਲਿਆਂ ਨੇ ਗੱਲਾਂ ਟਿਕਾਣੇ ਲਾਈਆਂ ਪਾਲਾ ਘੋਟੀ ਵਾਲਾ ਲੈ ਵੀ ਤੁੱਗਾ ਵਾਲਿਆ ਤੇਰੇ ਤਿੰਨ ਜਫਾ ਦਾ 5100 ਉਧਰ ਜਿੰਮੀ ਗਰੇਵਾਲ ਸਾਮੀ ਬੈਠਿਆ ਇੱਕ ਪਾਸੇ ਪਾਲਾ ਘਲੋਟੀ ਵਾਲਾ ਉੱਡ ਗਿਆ ਮੇਰੇ ਵੀਰੇ ਪੁਆਇੰਟ ਇਸ ਵੇਂ ਬਰਸਾਲਪੁਰ ਦੀ ਟੀਮ ਦੇ ਹਿੱਸੇ ਤੇ ਮਿਜਾਜੜਿਆ ਤੂੰ ਹੱਥ ਹੀ ਹੀ ਮਿਲਦੇ ਵੇਖੇ ਐ ਪੈਂਦੇ ਵੇਖੇ ਨਹੀਂ ਗੁਲਾਮਿਆਂ ਨੂੰ ਅਸੀਂ ਕੰਡਾ ਕੱਟਣ ਨੂੰ ਕਾਹਲੇ ਆ ਉਹ ਫਿਰਦੇ ਰਾਜੀ ਨਾਮਿਆਂ ਨੂੰ ਕਰਨ ਦਿਆਲਪੁਰੇ ਵਾਲਾ ਕਬੱਡੀ ਪਾ ਰਿਹਾ ਅਮਰਤਪੁਰਸਾਲਪੁਰਿਆ ਹਰਖ ਗਿਆ ਓਏ ਰੋਪੜ ਵਾਲਾ ਹਰਖ ਗਿਆ ਓਏ ਪੁਆਨ ਦੀ ਧਰਤੀ ਦਾ ਜੱਟ ਆਈ ਤੇ ਆ ਗਿਆ ਓਏ ਚਾਨਦਪੁਰੇ ਦਾ ਮੇਲਾ ਤੂੰ ਹਰੀ ਦਾ ਪ੍ਰਧਾਨ ਹੈ ਉਹ ਬਾਦਲ ਵੀਰ ਦੇ ਨਾਲ ਸੰਪਰਕ ਕਰ ਲਵੇ ਮੇਰੀ ਬੇਨਤੀ ਆ ਪ੍ਰਗਟ ਗਰੇਵਾਲ ਵੀ ਬੈਠਾ ਹੈ ਸਵਾਰੇ ਵਾਲਾ ਕਹਿੰਦੇ ਇੰਦਰਜੀਤ ਬੜੀ ਆਹ ਫੀਲਪੋਰਟ ਦੇ ਲਈ ਵਧਿਆ ਹੋਇਆ ਚਾਰ ਜਾਫੀਆਂ ਦੁੱਕਾ ਵਾਲਿਆ ਲੋਕੀ ਬੜਾ ਪਿਆਰ ਕਰਦਾ ਸਿੱਲੂ ਕਹਿੰਦੇ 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 ਜਾਫੀ ਨੂੰ ਪਰ ਕਹਿੰਦੇ ਸਮਾਰੇ ਵਾਲਾ ਆ ਗਿਆ ਕਹਿੰਦੇ ਐਕਸ਼ਨ ਬాయ్ ਦਵਰਜੀ ਵਾਲਾ ਦੀਪ ਆ ਗਿਆ ਐਕਸ਼ਨ ਬాయ్ ਆ ਗਿਆ ਐਕਸ਼ਨ ਬాయ్ ਆ ਗਿਆ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਦੀਪ ਦਵਰਜੀ ਵਾਲਾ ਸ੍ਰੀ ਅਮਰਸਰ ਸਾਹਿਬ ਦੀ ਧਰਤੀ ਹੈ ਕਬੱਡੀ ਪਾ ਰਿਹਾ ਬਰਸਾਲਪੁਰ ਯਾਰਸ਼ਾ ਭੇਲੂ ਹੈ ਅਮਰਤਾ ਤੇ ਸੂਰੇ ਵਾਲੀਆ ਗਗਨ ਹੈ ਚਾਰ ਜਾਫੀ ਗਰਾਊਂਡ ਦੇ ਵਿੱਚ ਤਿਆਰ ਪਰ ਤਿਆਰ ਹੈ ਜਿਲਾ ਸ੍ਰੀ ਮੁਕਸਰ ਸਾਹਿਬ ਦੀ ਧਰਤੀ ਦਾ ਸੂਰੇ ਵਾਲਾ ਪਿੰਡ ਹੈ ਗਗਨ ਇਸ ਵੇਲੇ ਕੋਸ਼ਿਸ਼ ਕਰਕੇ ਹਟਿਆ ਚੋਟੀ ਦਾ ਫਾਈਨਲ ਹੈ ਆਲਾ ਗਰੇਵਾਲ ਕਹਿੰਦਾ ਬੈਸਟ ਰੇਡਰ ਨੂੰ ਆਪਾਂ 3604 ਟਰੈਕਟਰ ਦੇਣਾ ਸੁਖਵੀਰ ਸਰਾਓ ਦੇ ਪਰਿਵਾਰ ਵੱਲੋਂ ਬੈਸਟ ਜਾਫੀ ਨੂੰ 3604 ਟਰੈਕਟਰ ਦਿੱਤਾ ਜਾਣਾ ਜੱਟ 3600 ਲਿਆਇਆ ਨੀਲੇ ਰੰਗ ਦਾ ਆਹ ਗਲੀ ਚ ਲੱਡੂ ਪੰਡ ਜੱਟੀ ਅੱਜ 3600 3600 3600 ਆਹ ਕਹਿੰਦੇ ਸ਼ੀਲੂ ਗਿਆਲਾ ਇਹ ਮਨੀਸ਼ ਬਲਿਹਾਰਾ ਇਸ ਵੇਲੇ ਬਹੂ ਅਕਬਰਪੁਰਪਾਲਾ ਇੱਕ ਪਾਸੇ ਘਲੋਟੀ ਵਾਲਾ ਪਾਲਾ ਤੇ ਦੂਜੇ ਪਾਸੇ ਆਹ ਮਨੀਸ਼ ਓਏ ਮਨੀਸ਼ ਵਾਲੇ आवाद करी दोग ਹੱਲਾ ਗੱਲਾ ਜਾਂ ਹੁੰਦਾ ਚੰਦਪੁਰੇ ਦੇ ਵਿੱਚ ਲਾਲਾ ਲਾਲਾ ਹੁੰਦੀ ਹੈ ਮੇਲਾ ਕਹਿੰਦੇ ਸਾਡੇ ਯਾਰ ਮਨਦੀਪ ਪੂਰੀਆਂ ਦਾ ਮੇਲਾ ਰਾਜਵੀਰ ਕਨੇਡਾ ਦਾ ਮੇਲਾ ਸੱਤੂ ਪ੍ਰਧਾਨ ਦਾ ਕਾਲਾ ਗਰੇਵਾਲ ਤੇ ਨਾਲ ਸਾਡੇ ਸੁਖਬੀਰ ਸਰਾਉ ਦਾ ਮੇਲਾ ਚੱਲਦਾ ਬਾਦਲ ਹੋਰਾਂ ਦਾ ਬਹੁਤ ਵੱਡਾ ਯੋਗਦਾਨ ਹੈ ਦੁਨੀਆਂ ਦੇ ਚੋਟੀ ਦੇ ਮੱਲ ਸੱਦਣੇ ਇਹ ਖਾਲਾ ਜੀ ਦਾ ਬਾਰਾ ਨਹੀਂ ਅੱਜ ਚੰਦਪੁਰੇ ਦੇ ਵਿੱਚ ਹਰਿਆਣੇ ਪੰਜਾਬ ਦੀ ਕ੍ਰੀਮ ਪੁੱਜੀ ਹੋਈ ਹੈ ਸਾਰਾ ਮਾਝਾ ਆ ਗਿਆ ਸਾਰਾ ਦੁਆਬਾ ਆ ਗਿਆ ਸਾਰਾ ਮਾਲਵਾ ਆ ਗਿਆ ਆ ਪੁਆਇੰਟ ਖੇਡਦਾ ਹੈ ਹਰਿਆਣਾ ਖੇਡਦਾ ਹੈ ਧਰਤ ਫਤਿਆਬਾਦ ਚਾਨਪੁਰਾ ਓਏ ਖੁਸ਼ੀ ਤੇ ਪਨੀ ਦੀ ਟੱਕਰ ਕਾਪੂਰੇ ਦੇ ਬੰਦੇ ਤੇ ਓਏ ਖੁਸ਼ੀ ਤੇ ਪਨੀ ਦੀ ਟੱਕਰ ਓਏ ਪਨੀ ਤੇ ਖੁਸ਼ੀ ਗਿੱਲ ਦੀ ਟੱਕਰ ਓਏ ਮੇਰਿਆ ਰੱਬਾ ਓ ਮੇਰਿਆ ਰੱਬਾ ਕੀ ਹੋ ਗਿਆ ਕੀ ਬਣ ਗਈ ਮੈਨੂੰ ਗੱਲ ਦੀ ਸਮਝ ਨਾ ਆਵੇ ਟੱਕਰੇ ਨੂੰ ਬਲ ਪੈ ਗਿਆ ਮੈਥੋਂ ਤੰਦ ਨਾਲ ਲਪੇਟਿਆ ਜਾਵੇ ਟੱਕਰੇ ਨੂੰ ਬਲ ਪੈ ਗਿਆ ਮੈਥੋਂ ਤੰਦ ਨਾਲ ਲਪੇਟਿਆ ਜਾਵੇ ਫਾਈਨਲ ਖੇਡਿਆ ਜਾ ਰਿਹਾ ਹੈ ਅੱਜ ਕਹਿੰਦੇ ਲੋਕਾਂ ਨੇ ਸਵਾਦ ਲਿਆ ਐਨ ਕਹਿੰਦੇ ਮੇਰੇ ਵੀਰੋ ਜਾਨਪੁਰ ਦੇ 8ਵੇਂ ਕਬੱਡੀ ਕੱਪ ਤੇ ਅੱਜ ਦੁਨੀਆ ਦੇ ਸਿਰੇ ਤੋਂ ਸਿਰੇ ਵਾਲੇ ਹੋਏ ਹੋਏ ਹੈ ਸਾਰਿਆਂ ਦਾ ਧੰਨਵਾਦ ਹੈ ਪਰ ਇਸ ਵੇਲੇ ਕਹਿੰਦੇ ਘੋਟੀ ਵਾਲਾ ਪਾਲਾ ਜਲਾਲਪੁਰੀਏ ਦੀ ਦੁਨੀਆ ਜਬਾਨੀ ਹੈ ਲੈ ਵੀ ਚੁੱਗਾਂ ਵਾਲਿਆ ਕਹੇ ਸ਼ੀਲੂ ਨੂੰ ਸ਼ੀਲੂ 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 ਓਏ ਸ਼ੀਲੂ ਪਾਲੇ ਨੂੰ ਚਿੰਬੜ ਗਿਆ ਉਹ ਪਾਲਾ ਘੋਟੀ ਵਾਲਾ ਉੱਡ ਗਿਆ ਲੁਧਿਆਣੇ ਵਾਲਾ ਕਮਾਲ ਕਰ ਗਿਆ ਓਏ ਬਾਈ ਦੀ ਪੈਂਦੀ ਹੈ ਧੰਨ ਧੰਨ ਹੁੰਦੀ ਹੈ ਓਏ ਬੱਲੇ ਬੱਲੇ ਹੁੰਦੀ ਹੈ ਅੱਜ ਚਾਂਦਪੁਰੇ ਦੇ ਵਿੱਚ ਦੀਪ ਦਵਰਜੀ ਆਇਆ ਹੋਇਆ ਹੈ ਅੱਜ ਕਹਿੰਦੇ ਮਾਝੇ ਦਾ ਮਜਹਿਲ ਚਾਂਦਪੁਰੇ ਦੇ ਮੇਲੇ ਤੇ ਪੁੱਜਿਆ ਹੋਇਆ ਹੈ ਉਧਰ ਇੰਦਰਜੀਤ ਬਣੀ ਸਮਾਣੇ ਖੁਰਦ ਪਿੰਡ ਵਾਲਾ ਰੋਪਣ ਵਾਲਾ ਰੂਪਨਗਰੀਆ ਕਬੱਡੀ ਪਾਉਣ ਦੇ ਲਈ ਤਿਆਰ ਬਕ ਤਿਆਰ ਹੈ ਫੁੱਲ ਚਰਚੇ ਨੇ ਸਾਡੇ ਸੋਹਣੇ ਯਾਰ ਦੇ ਉਧਰ ਸਾਡਾ ਸੁਖਿੰਦਰ ਪੰਗੂ ਯੂ ਐਸ ای ਵਾਲਾ ਕਹਿੰਦਾ ਵੀ ਜਿਹੜਾ ਵੀ ਰੇਡਰ ਜਾਫੀ ਨੂੰ ਮੋਢਾਂ ਤੇ ਚੱਕ ਲਿਆਊਗਾ ਆਪਾਂ 11000 ਦੇ ਦੇਣਾ ਕਬੱਡੀ ਫੁੱਲ ਚਰਚੇ ਨੇ ਸਾਡੇ ਸੋਹਣੇ ਯਾਰ ਦੇ ਤੂੰ ਵੇਖੀ ਚੱਲ ਖੜਕੇ ਤੂੰ ਵੇਖੀ ਚੱਲ ਖੜਕੇ ਫੁੱਲ ਚਰਚੇ ਆ ਸਾਡੇ ਸੋਹਣੇ ਯਾਰ ਦੇ ਸਾਡੇ ਸੋਹਣੇ ਯਾਰਾਂ ਦੇ ਚਰਚੇ ਹੁੰਦੇ ਆ ਮੇਲਾ ਮਿੱਤਰਾਂ ਦਾ ਚੱਲ ਆ ਚੰਦਪੁਰੇ ਦੀ ਧਰਤੀ ਆ ਬੈਸਟਾਂ ਦੇ ਲਈ ਥੋ ਟਰੈਕਟਰ ਨੇ ਇੱਕ ਪਾਸੇ ਅਰਸ਼ਪੁਰ ਸਾਲਪੁਰੀਆ ਦੂਜੇ ਪਾਸੇ ਗਗਨ ਸੂਰੀਆਣਿਆ ਓਏ ਟੱਕਰ ਦੀ ਬੰਦ ਮੁਰਗੀ ਨਾ ਪਾਈ ਓਏ ਰੋਲਾ ਝੂਵਾ ਕਰ ਸਾਵਧ ਕਰ ਦਿਓ ਚਰਚਾ ਮੇਲਾ ਲੱਤਣਾ ਐਨ ਮੇਲਾ ਬਣਾਤਾ ਸਾਡੇ ਨਾજર ਖਾਲਸੇ ਵੀਰ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਲੈ ਵੀ ਦੁੱਗਾ ਵਾਲਿਆ ਪੰਗੂ ਬੈਠਾ ਜੂ ਐ ਜੂ ਐਸੇ ਦੇ ਵਿੱਚ ਉਹ ਕਹਿੰਦਾ ਜੇ ਦੁੱਗਾ ਵਾਲਾ ਰੇਟਰ ਨੂੰ ਗੁੱਟ ਤੋਂ ਬਣਾ ਦੇ ਤੇ ਆਪਾਂ 5100 ਦੇ ਦਾਂਗੇ ਆਪਾਂ 5100 ਦੇ ਦਾਂਗੇ ਅੱਜ ਮੇਲਾ ਕਹਿੰਦੇ ਚਾਨਪੁਰੇ ਵਾਲੇ ਮਿੱਤਰਾਂ ਦਾ ਹੈ ਕਾਇ ਗਰੇਵਾਲ ਨੇ ਕਹਿੰਦੇ ਇੱਕ ਟ੍ਰੈਕਟਰ ਸਪான்ਸਰ ਕੀਤਾ ਨਾਲ ਕਹਿੰਦੇ ਸੁਖਵੀਰ ਪਰ ਸਾਹਮਣੇ ਘਲੋਟੀ ਵਾਲਾ ਵੀ ਰੁਕਦਾ ਹੈ ਲੈ ਵੀ ਪ੍ਰੋਫੈਸਰ ਸਾਹਿਬ ਘਲੋਟੀ ਵਾਲਾ ਪਾਲਾ ਉੱਡ ਗਿਆ ਮੇਰੇ ਵੀਰੋ ਪਾਲਾ ਪੁਆਇੰਟ जोड ਗਿਆ ਦੀਪ ਦਮੁਰਜੀ ਕਬੱਡੀ ਪਾਉਣ ਦੇ ਲਈ ਗਰਾਊਂਡ ਦੇ ਵਿੱਚ ਵਧਿਆ ਹੋਇਆ ਹੈ ਬਰਸ਼ਾਲਪੁਰਿਆ ਅਰਸ਼ ਇਸ ਵੇਲੇ ਤਿਆਰ ਬਰ ਤਿਆਰ ਹੈ ਦੁਨੀਆਂ ਦੇ ਵਿੱਚ ਬਖੜੀਆਂ ਕੰਦਾ ਅਰਸ਼ ਦੇ ਜੱਫੀਆਂ ਦੀਆਂ ਇੱਕ ਪਾਸੇ ਗਗਨ ਸੂਰੀ ਵਾਲਿਆ ਉਹ ਨਾਲ ਅਮਰਦਾ ਨਾਲ ਬਰਸ਼ਾਲਪੁਰਿਆ ਭੇਲੂ ਹੈ ਸੂਰੀ ਵਾਲਿਆ ਗਗਨ ਤੇ ਦੀ ਜਬਰਜੀ ਵਾਲਾ ਉਹ ਜਬਰਜੀ ਵਾਲਾ ਉੱਡ ਗਿਆ ਮੇਰੇ ਵੀਰੋ ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਸਿਰੇ ਦੀ ਟੱਕਰ ਹੈ ਚੋਟੀ ਦਾ ਮੈਚ ਹੈ ਕਿ ਸਾਡੀ ਜਿੱਤ ਦੇ ਵਿੱਚ ਚਾਲ ਨਹੀਂ ਤੇਜ਼ ਹੁੰਦੀ ਹੈ ਰੇਸ ਜਿਵੇਂ ਰੋਡ ਤੇ ਫਰਾਰੀ ਫੜਦੀ ਕੰਮ ਕੁੰਮ ਮਿੱਤਰਾਂ ਦਾ ਕੋਈ ਨਹੀਂ ਅੜਦਾ ਓਏ ਸਾਡੀ ਜਿੱਥੇ ਅੜਦੀ ਉੱਥੇ ਕਰਾਰੀ ਯਾਰ ਸਾਡੀ ਜਿੱਥੇ ਕਿੱਥੇ ਅੜਦੀ ਕਰਾਰੀ ਅੜਦੀ ਉਧਰ ਕਾਲਾ ਕਰੇਵਾਂ ਸਾਡਾ ਵੀਰ ਕਹਿੰਦਾ ਲੱਖੇ ਟਵਾਣੇ ਦਾ ਵੱਡਾ ਜੋਰ ਓਏ ਸ਼ੀਨੂ ਤੇ ਪਾਲਾ ਸ਼ੀਨੂ ਤੇ ਪਾਲਾ ਸ਼ੀਨੂ ਮਾਰਿਆ ਤੇ ਸ਼ੀਨੂ ਓਏ ਪਾਲਾ ਤੇ ਲੋਨੇ ਤੇ ਸ਼ੀਨੂ ਬਿਹਾਰਾ ਓਏ ਸ਼ੀਨੂ ਓਏ ਚਾਂਦਪੁਰਾ ਹਿੱਲ ਗਿਆ ਓਏ ਚਾਂਦਪੁਰੇ ਦੇ ਵਿੱਚ ਰਮਾਨ ਘੁੰਮ ਕੇ ਪ੍ਰੋਫੈਸਰ ਸਾਹਿਬ ਹੈ ਅਜ ਬਿਨਾ ਢੋਲ ਤੋਂ ਜਾਦਪੁਰ ਦੇ ਵਿੱਚ ਭੰਗੜੇ ਦੇ ਵਿੱਚ ਕੀ ਬਾਤ ਹੈ ਡਾਕਟਰ ਵੀ ਗੱਲਾਂ ਵੱਖਰੀਆਂ ਕਰਦਾ ਹੈ ਬਿਨਾ ਢੋਲ ਤੋਂ ਭੰਗੜੇ ਪਾਉਣੇ ਡਾਕਟਰ ਸਾਹਿਬ ਬੜੀ ਵੱਡੀ ਗੱਲ ਹੁੰਦੀ ਹੈ ਅੱਜ ਮੁੰਡਿਆਂ ਨੇ ਵਾਕਈ ਵੱਡੀ ਗੱਲ ਕਰਾਈ ਹੈ ਦੇ ਦੇ ਵਧਾਈਆਂ ਸੱਤੂ ਪ੍ਰਧਾਨ ਨੂੰ ਕਹਿ ਸਾਡੇ ਯਾਰ ਕਾਲੇ ਗਰੇਵਾਲ ਨੂੰ ਨਾਲ ਸੁਖਵੀਰ ਸਰਾਓ ਨੂੰ ਮਨਦੀਪ ਪੂਨੀਆ ਤੇ ਰਾਜਵੀਰ ਕਨੇਡਾ ਵਾਲਾ ਵੱਡੇ ਭਾਈਆਂ ਦੇ ਵੱਡੇ ਯੋਗਦਾਨ ਹੈ ਬਾਗਲ ਦੀ ਯਾਰੀ ਸੁਲਤਾਨ ਨਾਲ ਹੈ ਸੁਲਤਾਨ ਦਾ ਪਿਆਰ ਖੁਸ਼ੀ ਨਾਲ ਹੈ ਉਹ ਦੁੱਗਾ ਵਾਲਾ ਜੱਟ ਅੱਜ ਚੰਦਪੁਰੇ ਦੇ ਮੇਲੇ ਤੇ ਪੁੱਜਿਆ ਹੋਇਆ ਦੁੱਗਾ ਵਾਲਾ ਅੱਜ ਦੁਨੀਆ ਦਾ ਚਹੇਤਾ ਪੁੱਜਿਆ ਹੋਇਆ ਉਧਰ ਜੀਪ ਗਾਰਮੈਂਟਸ ਵਾਲਾ ਵੀਰ ਜਾਦੂ ਵੀ ਆਇਆ ਹੋਇਆ ਉਸ ਭਰਾ ਦਾ ਵੀ ਧੰਨਵਾਦ ਲੱਖਾਂ ਟਵਾਣਾ ਅੱਜ ਲਾ ਗਿਆ ਗੱਲਾਂ ਟਿਕਾੜੇ ਬਾਈ ਮੇਰੀ ਬੀਨ ਵੀਰਾ ਬਣ ਕੇ ਬੌਂਸਰ ਵੀਰਾਂ ਨੂੰ ਬੇਂਤੀ ਆ ਆ ਗਿਆ ਕਹਿੰਦੇ ਦਬਰਜੀ ਵਾਲਾ ਐਕਸ਼ਨ ਬੁਆਏ ਦੀਪ ਦਬਰਜੀ ਵਾਲਾ ਇਸੇ ਲਾਕੇ ਦੇ ਵਿੱਚੋਂ ਕਹਿੰਦੇ ਢੇਰ ਤੋਂ 3600 ਫੋੜ ਦਿੱਤੇ ਗਏ ਲੈ ਵੀ ਜੇ ਦਬਰਜੀ ਵਾਲਿਆ ਅੱਜ ਜਿੱਤੇ ਸਾਰ ਫੇਰ ਆਉਣਾ ਹੈ ਜੇ ਅੱਜ ਗੱਲਾਂ ਟਗਾਣੇ ਨਾਵੇਂ ਸੋਣਿਆ ਸਵਾਦ ਫੇਰ ਆਉਣਾ ਹੈ ਇਹ ਦਬਰਜੀ ਵਾਲਾ ਦਬਰਜੀ ਵਾਲਾ ਅੰਮਰਸਰ ਜੈ ਅੰਮਰਸਰ ਦੇ ਪਾਪੜ ਵੀ ਮੈਂ ਖਾਂਦੀ ਨਾ ਤੂੰ ਕਰੇਨਾ ਆਕੜ ਵੀ ਮੈਂ ਸੰਦੀ ਨਾ ਮਾਝੇ ਵਾਲਾ ਦੀਪ ਦਬਰਜੀ ਵਾਲਾ ਇਹ ਪੁਆਇੰਟ ਵਾਲਾ ਇਹ ਰੋਪੜ ਵਾਲਾ ਇਹ ਰੂਪਨਗਰ ਵਾਲਾ ਇਹ ਸ਼ਿਵਾ ਨੇ ਕਿਧੀਆਂ ਪਹਾੜੀਆਂ ਦੀ ਬੁੱਕਲ ਦੇ ਵਿੱਚੋਂ ਆਇਆ ਲੈ ਵੀ ਨਿੱਕਿਆ ਹੋਲਡ ਪੁਆਇੰਟ ਚੈੱਕ ਕਰ ਲਈ ਸ਼ੀਲੂ ਤੇ ਬਨੀ ਦੀ ਟੱਕਰ ਚੰਦਪੁਰੇ ਦੇ ਮੇਲੇ ਤੇ ਪੈ ਗਈ ਓਏ ਸ਼ੀਲੂ ਓਏ ਬਨੀ ਸਮਾਣੇ ਵਾਲਾ ਆ ਸਾਹਮਣੇ ਇੱਕ ਬਾਈ ਨੇ ਟੀ-ਸ਼ਰਟ ਕੱਢ ਕੇ ਘੁਮਾਈਆ ਲੈ ਵੀ ਮਾਰ ਓਏ उसे अच कि मेला बन गया मेला बन गया चंदपुर बन गया चंदपुरे काीप दबुर्जी बना है ਦੀਪ ਦਬੁਰਜੀ ਵਾਲਾ ਦੀਪ ਅੰਮ੍ਰਿਤਸਰੀਆ ਦੀਪ ਮਾਝੇ ਵਾਲਾ ਓਏ ਦਬੁਰਜੀ ਵਾਲੇ ਦੀ ਖੇਡ ਕਿੰਨੀ ਕਿੰਨੀ ਵਧੀਆ ਲੱਗਦੀ ਆ ਲਲਕਾਰੇ ਤੇ ਲਲਕਾਰੇ ਪੈਂਦੇ ਆ ਚਾਂਦਪੁਰੇ ਦੇ ਵਿੱਚ ਮੇਲਾ ਚੱਲਦਾ ਓਏ ਸ਼ੀਲੂ ਚਿੰਬੜ ਗਿਆ ਓਏ ਸ਼ੀਲੂ ਹਰਖ ਗਿਆ ਓਏ ਸ਼ੀਲੂ ਪੁੱਸਰ ਗਿਆ ਓਏ ਸ਼ੀਲੂ ਬਲਿਹਾਰਾ ਹਰਖ ਗਿਆ ਓਏ ਚਾਂਦਪੁਰੇ ਦੇ ਵਿੱਚ ਹਰਖ ਗਿਆ ਓਏ ਪਾਲਾ ਘਲੋਟੀ ਤੇ ਸ਼ੀਲੂ ਹਰਖ ਗਿਆ ਆ ਸ਼ੀਲੂ ਸ਼ੀਲੂ ਅੱਜ ਹੋਈ ਪਈਆ ਲਓ ਇਸ ਵੇਲੇ ਜਾਰਪੁਰੀਆ ਚਾਰ ਜਾਫੀ ਅਮਰਤ ਵਰਗੇ ਭੇਲੂ ਵਰਗੇ ਔ ਕਹਿੰਦੇ ਸੂਰੇ ਵਾਲਿਆ ਗਗਨ ਦੇ ਨਾਲ ਅਰਸ਼ ਬਰਸ਼ਾਲਪੁਰੀਆ ਹੁਣ ਚਾਰਾਂ ਵਿੱਚੋਂ ਕੌਣ ਬਲਾ ਟਿਕਾਣਾ ਲਾਉ ਸਮਾਂ ਦੱਸੂ ਸੂਰੇ ਵਾਲਿਆ ਕੋਟਲੀ ਤੋਂ ਕਹਿੰਦੇ ਘੋੜਾ ਜਿੱਤਿਆ ਔ ਸੂਰੇ ਵਾਲਿਆ ਅਧਿਕਾਰ ਕਰੀ ਆਉਂਦਾ ਪ੍ਰੋਫੈਸਰ ਸਾਹਿਬ ਅੱਜ ਦੇ ਗੱਲੇ ਅੱਜ ਗੱਲੇ ਖਰੇ ਡੱਕੀ ਜਾਂਦਾ ਹੈ ਖਰੇ ਖਰੇ ਡੱਕੀ ਜਾਂਦਾ ਹੈ ਗੱਲਾਂ ਟਿਕਾਣੇ ਲਾਈ ਜਾਂਦਾ ਜੋਨੀ ਕਬੱਡੀ ਪਾ ਰਿਹਾ ਹੈ ਸ਼ਿੱਲੂ ਓਏ ਟਰੈਕਟਰ ਦੀ ਸੀਟ ਤੇ ਬੈਠਣ ਨੂੰ ਫਿਰਦਾ ਚੰਦਰਾ 11 ਫੋਰਡ ਜਿੱਤ ਗਿਆ ਅੱਜ ਬਾਹਰਵੇਂ ਫੋਰਡ ਤੇ ਅੱਖ ਰੱਖੀ ਫਿਰਦਾ ਅੱਜ ਤਾਨਪੁਰੇ ਦੇ ਕੱਪ ਦਾ ਕੀ ਨੂੰ ਕੀ ਨੂੰ ਸਵਾਦ ਆਇਆ ਕਾਰੀ ਰੌਣਾ ਰੂਲਾ ਅੱਲਾ ਗੱਲਾਂ ਜਾ ਹੁੰਦਾ ਗੱਜੀ ਵਾਲਾ ਦੀਪ ਮੁੰਡਾ ਅੰਬਰਸਰੀਆ ਇਸ ਵੇਲੇ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ ਚਾਰ ਮੰਨੇ ਪਰ ਬੰਨੇ ਆਓ ਸਾਹਮਣੇ ਪਰ ਨੰਬਰ ਵੇਖ ਰਿਹਾ ਦੁਰਜੀ ਵਾਲਾ ਇਹ ਤਜਰਬੇਕਾਰ ਹੈ ਨੰਬਰ ਵੇਖ ਰਿਹਾ ਗੱਭਰੂ ਆਪਣੀ ਟੀਮ ਦੇ ਲਈ ਜੋਰਦਾ ਹੋਇਆ ਪ੍ਰੋਫੈਸਰ ਸਾਹ ਬਣੀ ਫੇਰ ਇੰਦਰਜੀਤ ਬਣੀ ਸਮਾਣੇ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਗਰਾਊਂਡ ਦੇ ਵਿੱਚ ਵਧਿਆ ਹੋਇਆ ਸਾਡੇ ਬੋਲਾਂ 'ਚ ਗਰਜ ਸਾਡੇ ਪੈਰਾਂ 'ਚ ਤੂਫਾਨ ਜੀ ਨੂੰ ਆਖਦੀਏ ਯਾਰੋ ਤੋ ਬਾਰਦੀਏ ਜਾਨ ਧਰਤੀ ਦੀ ਹਿੱਕ 'ਚੋਂ ਫੁੱਟਣ ਚਸ਼ਮੇ ਜਦ ਵੱਜਣ ਹੱਡੀਆਂ ਚੋਬਰਾਂ ਦੇ ਪੱਟਾ ਵਿੱਚ ਪੈਣ ਛੱਲੀਆਂ ਪੈਂਦੀਆਂ ਕਬੱਡੀਆਂ ਖੁਸ਼ੀ ਤੇ ਬਣੀ ਦੀ ਟੱਕਰ ਚਾਂਦਪੁਰੇ ਦੇ ਮੇਲੇ ਤੇ ਪੈ ਗਈ ਓਏ ਖੁਸ਼ੀ ਖੇਲ ਦੁੱਕ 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 ਦੇ ਦੁੱਕ ਦੁੱਕ ਦੋ ਓ ਬਣੀ ਸਮਾਣੇ ਵਾਲਾ ਉੱਡ ਗਿਆ ਜਿਹੜਾ ਹੋਲਡ ਪੁਆਇੰਟ ਸੀਗਾ ਉਹ ਰੇਡਰ ਨੂੰ ਦਿੱਤਾ ਗਿਆ ਜੀ ਬਰਸਾਲਪੁਰ ਨੂੰ ਦਿੱਤਾ ਗਿਆ ਅੱਜ ਕਹਿੰਦੇ ਖੁਸ਼ੀ ਹੋਰਾਂ ਨੇ ਦੁੱਖ ਤੋੜਦੇ ਅੱਜ ਤਮਰਜੀ ਵਾਲੇ ਹੋਰਾਂ ਨੇ ਖੱਦੋ ਖੱਦੋ ਖਤੋੜਦੇ ਉਹ ਚਾਰ ਮੰਨੇ ਪਰਵਾਨੇ ਅਰਸ਼ ਬਰਸਾਲਪੁਰਿਆ ਦਿੱਦ ਬੁਰਜੀ ਆਤ ਬੁਰਜੀ ਆਦੇ ਅਰਸ਼ ਅਰਸ਼ ਦਿੱਦ ਬੁਰਜੀ ਵਾਲਾ ਦੀਪ ਏ ਆ ਆ ਏ ਆ ਆ ਸਵਾਗਤ ਹੈ ਚੰਦਪੁਰੇ ਦੇ ਮੇਲੇ ਦਾ ਦੀਪ ਗਲਤੀ ਕਰ ਗਿਆ ਹੁਣ ਪੁਆਇੰਟ ਬਰਸਾਲਪੁਰਿਆ ਅਰਸ਼ ਨੇ ਬਰਸਾਲਪੁਰ ਦੀ ਟੀਮ ਦੀ ਝੋਲੀ ਦੇ ਵਿੱਚ ਪਾ ਦਿੱਤਾ ਲੈ ਵੀ ਸ਼ੀਲੂ ਹੋ ਕਹਿੜਾ ਓਏ ਸ਼ਰੀਕਾਂ ਨੇ ਭਾਜੀ ਪਾਦੀ ਲੋਕ ਕਹਿੰਦੇ ਸ਼ਰੀਕਾਂ ਦੀ ਭਾਜੀ ਰੱਖੀ ਦੀ ਨਹੀਂ ਇਹ ਮੋੜ ਦੇਣੀ ਚਾਹੀਦੀ ਹੈ ਪਾਲਾ ਘਲੋਟੀ ਕਬੱਡੀ ਪਾ ਰਿਹਾ ਹੈ ਮਨੀਸ਼ ਹੈ ਅੰਕੁਰ ਹੈ ਖੁਸ਼ੀ ਹੈ ਸ਼ੀਲੂ ਹੈ ਚਾਰੇ ਪਤੰਦਰ ਸਮਾਨੀ ਬਿਜਲੀ ਵਰਗੇ ਹੈ ਓਏ ਸ਼ੀਲੂ ਕਹਿੰਦਾ ਦੀਪ ਦਾ ਓਏ ਦੀਪ ਦਾ ਇਹ ਦਾ ਬਦਲਾ ਲੈਣਾ ਹੈ ਸੋਹਣਿਆ ਵਾਹ ਓਏ ਮਿੱਤਰਾ ਘੋਟੀ ਵਾਲਾ ਕਹਿੰਦਾ ਦੁਸ਼ਮਣ ਨਾਲ ਪੰਗਾ ਲਈਏ ਮੁੜ ਕੇ ਨਾ ਢੱਲੇ ਪਈਏ ਐਵੇਂ ਕੋਈ ਨਿਉਂਦਾ ਨਹੀਂ ਇੱਕ ਵਾਰੀ ਜੇ ਲੰਘਦੇ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ ਕਰਨ ਬਠਿੰਡੇ ਵਾਲਾ ਦਿਆਲਪੁਰਿਆ ਕਬੱਡੀ ਪਾ ਰਿਹਾ ਬਰਸਾਲਪੁਰਿਆ ਅਰਸ਼ਾ ਕਹਿ ਕਹਿ ਕੇ ਜੱਫੇ ਲਾਉਣ ਵਾਲਾ ਜੱਫੀ ਹੈ ਦੁਨੀਆ ਤੇ ਠੁੱਕ ਸਾਡੀ ਇਸੇ ਕਰਕੇ ਅਸੀਂ ਪੱਕੀਆਂ ਜਵਾਨਾਂ ਵਾਲੇ ਐ ਇਹ ਲੰਮਾ ਪਿੰਡਾ ਤੈ ਕਰਕੇ ਚੰਦਪੁਰੇ ਦੇ ਮੇਲੇ ਤੇ ਪੁੱਜਾ ਇਹਦੀ ਕਨੇਡਾ ਦੇ ਵਿੱਚ ਦੁਨੀਆ ਦੀਵਾਨੀਆਂ ਐ ਇਹ ਅਮਰਤ ਦਾ ਯਾਰ ਐ ਇਹ ਬਰਸਾਲਪੁਰੀਆ ਪੌਦ ਵਾਲਾ ਅਸਰ ਬਰਸਾਲਪੁਰੀਆ ਉਧਰ ਸਾਡਾ ਜਿੰਮੀ ਪ੍ਰਧਾਨ ਵੀ ਆਇਆ ਹੋਇਆ ਵਡੇ ਮੇਲੇ ਪੇਲੂ ਜਫਾ ਲਾ ਗਿਆ ਪੇਲੂ ਟਰੈਕਟਰਾਂ ਦਾ ਜੇਤੂ ਹੈ ਪੇਲੂ ਟਰੈਕਟਰਾਂ ਦਾ ਜੇਤੂ ਹੈ ਅੱਜ ਕੌਣ ਜੇਤੂ ਪ੍ਰੋਫੈਸਰ ਸਾਹਿਬ ਸ਼ੱਕ ਤੇ ਰਹਿਣੀ ਹੈ ਇਹ ਲੋ ਚਾਂਦਪੁਰੇ ਦੇ ਵਿੱਚ ਚੱਲਦਾ ਧੱਕ ਤੇ ਪੈਣੀ ਹੈ ਸ਼ੀਨੂ ਓਏ ਸ਼ੀਨੂ ਓਏ 3600 ਫੋਰ ਟਰੈਕਟਰ ਜਿੱਤਣ ਨੂੰ ਫਿਰਦਾ ਹੈ ਟਰੈਕਟਰ ਹੋਊ ਜੇ ਅੱਜ ਸ਼ੀਲੂ ਚੰਦਪੁਰੇ ਦੇ ਮੇਲੇ ਤੋਂ ਜਿੱਤਦਾ ਹੈ ਦੀਪ ਦੁਪੁਰਜੀ ਅੱਜ ਕਹਿੰਦੇ 3600 ਜਿੱਤ ਨੂੰ ਫਰਦਾ ਅੱਜ 3600 ਫੋੜ ਕਿਸੇ ਗੱਲ ਕਰਕੇ ਜਿੱਤਿਆ ਜਾਣਾ ਹੈ ਅੱਜ ਚੰਦਪੁਰੇ ਵਾਲਿਆਂ ਨੇ ਕਹਿੰਦੇ ਪਰੇ ਤੋਂ ਪਰੇ ਸੱਦੇ ਹੋਏ ਆ ਪਰ ਦੁਪੁਰਜੀ ਵਾਲਾ ਇਹ ਵੀ ਕਹਿੰਦਾ ਗੇਰ ਆਪਾ ਪਾ ਕੇ ਸਿੱਧਾ ਦਬੁਰਜੀ ਨੂੰ ਠੋਕਣਾ ਇਹ ਕਹਿੰਦੇ ਮੇਰੇ ਵੀਰੋ ਦਬੁਰਜੀ ਆਣਾ ਲੈ ਵੀ ਗਾਉ ਥੋੜਾ ਜਿਆ ਕਲੀਅਰ ਕਰ ਲਈਏ ਮੇਰੀ ਬੇਨਤੀ ਹੈ ਜਿਹੜੇ ਭਰਾ ਝੁੰਡ ਜਾ ਬਣਾਈ ਫਰੇ ਹੈ ਉਹ ਇੱਕ ਪਾਸੇ ਹੋ ਜਾਣ ਫਾਈਨਲ ਖੇਡਾ ਜਾ ਰਿਹਾ ਤੇ ਲੋਕ ਸਵਾਦ ਲੈ ਰਹੇ ਆ ਮੈਂ ਬੇਨਤੀ ਕਰਦਾ ਤਾਂ ਤੁਸੀਂ ਪਾਟ ਦਿੱਤਾ ਇਹ ਤੁਹਾਡਾ ਪਿਆਰ ਹੈ ਪਰ ਹੁਣ ਲਾਈਨ ਤੋਂ ਥੋੜਾ ਥੋੜਾ ਪਿੱਛੇ ਰਹੋ ਅਸੀਂ ਵੀਰ ਬੈਠ ਜਾ ਜਿਹੜੇ ਗਰਾਊਂਡ ਦੇ ਵਿੱਚ ਖੜੇ ਆ ਸਾਡੀ ਬੇਨਤੀ ਹੈ ਬੈਠ ਜਾਣ ਕਿਰਪਾ ਕਰਕੇ ਪਾਲਾ ਘਲੋਟੀ ਵਾਲਾ ਕਬੱਡੀ ਪਾ ਰਿਹਾ ਹੈ ਮਨਵੀ ਦੇ ਪਿਆਰੇ ਦੇ ਸਪੀਕਰ ਖੜਕਦੇ ਆ ਇੱਕ ਦੋ ਤਿੰਨ ਲਾਈਵ .in ਦੇ ਕੈਮਰੇ ਘੁੰਮਦੇ ਆ ਮੇਲਾ ਚੰਦਪੁਰੇ ਦਾ 8ਵੇਂ ਸਾਲ ਦਾ ਚੱਲਦਾ ਹੈ 1 ਲੱਖ ਪੌਣੇ ਲੱਖ ਦੀ ਜੰਗ ਹੈ ਬੈਸਟਾਂ ਦੇ ਲਈ 3604 ਟਰੈਕਟਰ ਹੈ ਪਹਿਲਾਂ ਜਿਹੜੀ ਨਖਰੇ ਜੇ ਕਰਦੀ ਹੁੰਦੀ ਸੀ ਰੋੜ ਦੇ ਸ਼ੰਕਾਰੇ ਉੱਤੇ ਲਾਲੀ ਜੱਟ ਨੇ ਇਹ ਅੰਮਰਸਰੀਆ ਇਹ ਦਬੁਰਜੀ ਵਾਲਾ ਇਹ ਮਾਜੇ ਦਾ ਮਹੈਲ ਜੱਟ ਫਤਿਹਬਾਦ ਦੇ ਵਿੱਚ ਪੁੱਜਿਆ ਹੋਇਆ ਇੱਕ ਪਾਸੇ ਅਮਰਤ ਬਰਸਾਲਪੁਰੀਆ ਨੰਬਰ ਕਹਿੰਦੇ ਦੀਪ ਦਬੁਰਜੀ ਵਾਲਾ ਜੋੜ ਗਿਆ ਜੌਨੀ ਦੀ ਰੇਡ ਤੇ ਸਤਨਾਮ ਕਰਦੇ ਗੱਲ ਮੇਰਾ ਵੀਰ ਬੜਾ ਵਧੀਆ ਮੈਚ ਦਾ ਖੇਡਾਇਆ ਹੋ ਰਿਹਾ ਲਓ ਰੇਡ ਪਾਉਣ ਦੇ ਲਈ ਗੱਭਰੂ ਕਹਿੰਦੇ ਫੇਰ ਇਸ ਲਈ ਖੇਡ ਦੇ ਮੈਦਾਨ ਵਿੱਚ ਵਧਿਆ ਹੋਇਆ ਉਧਰ ਜੰਮੀ ਸਾਡਾ ਨਵੇਂ ਗੰਗ ਵਾਲਾ ਹੋਇਆ ਦੋਵੇਂ ਸੋਬੋ ਦਾ ਕਰਕੇ ਗਿਆ ਰਵੀ بھائی ਤੇ ਨਾਲ ਸਾਡਾ ਜਸਵੰਤ ਭਾਈ ਬਹੁਤ ਧੰਨਵਾਦ ਹੈ ਲੈ ਵੀ ਪ੍ਰੋਫੈਸਰ ਸਾਹਿਬ ਇਹਨਾਂ ਬੋਲਾਂ ਦਾ ਸਤਿਕਾਰ ਕੀਤਾ ਪਰ ਸਾਹਮਣੇ ਸ਼ਿਲੂ ਟਿੰਕੂ ਬਲਿਹਾਰਾ ਇਸ ਲਈ ਸ਼ਿਲੂ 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 ਓਏ ਸ਼ਿਲੂ ਤੇ ਜੋਨੀ ਦੀ ਟੱਕਰ ਚੰਦਪੁਰੇ ਦੇ ਮੇਲੇ ਤੇ ਚੱਲਦੀ ਆ ਓਏ ਚੰਦਪੁਰੇ ਵਾਲੇ ਜੇ ਸਵਾਦ ਆਉਂਦਾ ਸੱਚੇ ਦਿਲ ਦਾ ਲਲਕਾਰਾ ਤੇ ਤਾੜੀ ਲਕਾਰੇ ਵੀ ਵੱਜਦੇ ਆ ਭੰਗੜੇ ਵੀ ਪੈਂਦੇ ਆ ਰਮਾਲ ਵੀ ਘੁੰਮਦੇ ਆ ਲੋਹਾਂ ਵੀ ਘੁੰਮਦੀਆਂ ਅੱਜ ਚੰਦਪੁਰੇ ਦੇ ਮੇਲੇ ਤੇ ਹੱਲਾ ਗੱਲਾ ਜਾ ਹੁੰਦਾ ਅੱਜ ਬੈਸਟਾਂ ਨੂੰ ਫੋੜ ਦਿੱਤੇ ਜਾਣਗੇ ਹਰੇਕ ਵਾਲਾ ਕਾਲਾ ਗਰੇ ਵਾਲਾ ਕਹਿੰਦਾ ਖੁਸ਼ ਆਓ ਮਿੱਤਰਾਂ ਦੀ ਮੰਨ ਮਿੱਤਰ ਮੰਡਲੀ ਖੁਸ਼ ਆ ਪਰ ਸਾਹਮਣੇ ਇਸ ਵੇਲੇ ਸੂਰੀਆਲੀ ਵਾਲੀ ਟਿਆਲਪੁਰੇ ਫੋੜੇ ਵਾਲੀਆਂ ਦੀ ਤਿਆਰੀ ਕਰ ਰਹੇ ਆ ਓਏ ਬਠਿੰਡੇ ਵਾਲਾ ਉੱਡ ਗਿਆ ਬਠਿੰਡੇ ਵਾਲਾ ਉੱਡ ਗਿਆ ਬਠਿੰਡੇ ਵਾਲਾ ਉੱਡ ਗਿਆ ਉਹ ਪੁਆਇੰਟ ਬਹੁ ਅਖਬਰਪੁਰ ਦੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਸਿਰੇ ਦੀ ਟੱਕਰ ਹੈ ਚੋਟੀ ਦਾ ਮੈਚ ਹੈ ਪਾਲਾ ਘਲੋਟੀ ਵਾਲਾ ਭਾਰਦਾ ਘਲੋਟੀ ਵਾਲਾ ਪ੍ਰੋਫੈਸਰ ਸਾਹਿਬ ਰੇਡਰ ਵੇਸਕ ਮੋੜਨੇ ਆ ਤੇ ਆਉਂਦੇ ਸਾਰੇ ਗੋਡਿਆਂ ਦੀ ਹੈ ਹੁਣੇ ਸਾਰੇ ਗੋਡਿਆਂ ਦੀ ਹੈ ਪਾਲਾ ਘਲੋਟੀ ਵਾਲਾ ਚਾਰ ਜਫੀ ਪੰਨੇ ਪਰ ਵੱਨੇ ਬਾਹੂ ਅਕਬਰਪੁਰ ਦੀ ਟੀਮ ਅੰਕਰ ਵਰਗੇ ਮਨੀਸ਼ ਵਰਗੇ ਢੁੱਗਾ ਵਾਲਾ ਇੱਕ ਕੰਨੀ ਤੇ ਪਰ ਦੂਜੇ ਪਾਸੇ ਖੁਸ਼ੀ ਖੁਸ਼ੀ ਓਏ ਖੁਸ਼ੀ ਦੇਤੇ ਪਾਲਾ ਘਲੋਟੀ ਦੀ ਟੱਕਰ ਖੁਸ਼ੀ ਟੱਕਰੋਟੀ ਤੇ ਖੁਸ਼ੀ ਓਏ ਖੁਸ਼ੀ ਹੜਕਿਆ ਓਏ ਖੁਸ਼ੀ ਆਈ ਤੇ ਆ ਗਿਆ ਓਏ ਚਾਂਦਪੁਰੇ ਦਾ ਖੋ ਜੰਮੀ ਤੇਰੀ ਬਾਸੀ ਵਾਲਾ ਮੇਲਾ ਲੁੱਟ ਗਿਆ ਮੇਲਾ ਲੈ ਵੀ ਕਸ਼ਮੀਰੀਆਂ ਦੇ ਆਉਂਦਾ ਮੇਰਾ ਵੀਰ ਆਓ ਜੰਮੀ ਜਾਂਦਾ ਰਾ ਪਿਆਰ ਤੇ ਸਤਿਕਾਰ ਦੇ ਨਾਲ ਕਸ਼ਮੀਰੀ ਇੱਧਰ ਆ ਜਾ ਸਟੇਜ ਤੇ ਮੇਰਾ ਵੀਰ ਰਿਜ਼ਲਟ ਲੈ ਕੇ ਬਹੁਤ ਬਹੁਤ ਧੰਨਵਾਦ ਹੈ ਜੀ ਲੈ ਵੀ ਰਾਜੋਰਾ ਆ ਜੀ ਦੱਸਿਏ ਕਿਹੜੀ ਟੀਮ ਦੇ ਕਿੰਨੇ ਪੁਆਇੰਟ ਆ ਲੈ ਵੀ ਘਰਾਚੋ ਵਾਲਿਆ ਦੱਸਿਏ ਕਿਹੜੇ ਮੁੰਡੇ ਜਿਹੜੇ ਆਦੇ ਟੂਰਨਾਮੈਂਟ ਦੇ ਬੈਸਟ ਆ ਹਾਂ ਲੈ ਵੀ ਗਰਾਊਂਡ ਜਿਹੜਾ ਕਲੀਅਰ ਰੱਖੋ ਗਰਾਊਂਡ ਕਲੀਅਰ ਕਰ ਲਓ ਬਹੁਤ ਬਹੁਤ ਧੰਨਵਾਦ ਆ ਸਾਡੇ ਸ਼ਮਸ਼ੇਰ ਜੀ ਸੂਬੇਦਾਰ ਸਾਹਿਬ ਉਹ ਵੀ ਵਿਸ਼ੇਸ਼ ਤੌਰ ਤੇ ਜਿਹੜੇ ਪਹੁੰਚੇ ਹੋਇਆ ਬਹੁਤ ਧੰਨਵਾਦ ਆ ਰਾਜ ਝੰਡੇ ਵਾਲਾ ਲੈ ਵੀ ਰਾਜ ਆ ਦੱਸਿਏ ਵੀ ਕਿਹੜੀ ਟੀਮ ਦੇ ਜਿਹੜੇ ਕਿੰਨੇ ਨੰਬਰ ਆ ਸਾਡਾ ਕਸ਼ਮੀਰਾ ਕਰਾਚੋ ਜੀ ਲੈ ਵੀ ਕਰਾਚੋ ਵਾਲਿਆਂ ਇਕਾਰੀ ਸੁਣਿਓ ਯਾਰ ਸਾਰੇ ਅੱਜ ਦੇ ਟੂਰਨਾਮੈਂਟ ਦਾ ਜਿਹੜਾ ਬੈਂਟ ਰੇਡਰ 12 ਕਬੜੀਆਂ ਤੇ 9 ਨੰਬਰ ਲੈ ਕੇ ਜਬਰਜੀ ਵਾਲਾ 3600 ਫੋਰ ਜਿੱਤ ਗਿਆ 11 ਟੱਚ 6 ਜੱਫੇ ਸ਼ੀਲੂ ਇਹਦੇ ਬੈਂਟ ਪਲੇਅਰ ਹੈ ਜਿਹੜੇ ਨੰਬਰ ਨੇ ਬਹੂ ਅਕਬਰਪੁਰ ਦੇ ਉਹ ਨੰਬਰ ਨੇ 20 ਤੇ ਸਾਡੇ 18 ਨੰਬਰ ਬਰਸਾਣਪੁਰ ਦੇ ਸਾਰੀ ਸੰਗਤਾਂ ਦਾ ਬਹੁਤ ਧੰਨਵਾਦ ਹੈ ਹੁਣ ਗਰਾਊਂਡ ਕਲੀਅਰ ਕਰ ਲਈਏ ਤੇ ਪਲੇਅਰਾਂ ਦੇ ਜਿਹੜੇ